ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਸਾਖੀ ਹੈ ਲਾਲ ਝੰਡੀ ਵਾਲਾ ਸ਼ਹੀਦ। ਇਸ ਧਰਤੀ ਤੇ ਮਨੁੱਖ ਜਨਮ ਲੈਂਦਾ ਹੈ, ਸਮਾਜਿਕ ਬਣਤਰ ਵਿੱਚ ਉਸ ਦਾ ਮਨ ਤਿਆਰ ਹੋਣ ਲੱਗ ਪੈਂਦਾ ਹੈ। ਕੁਝ ਕੁ ਧਾਰਮਿਕ ਮਾਨਤਾਵਾਂ ਉਸ ਦੇ ਮਨ 'ਤੇ ਅਸਰ ਪਾਉਂਦੀਆਂ ਨੇ। ਆਪਣੇ ਵੱਡਿਆਂ ਦੇ ਜੀਵਨ ਅਤੇ ਉਪਦੇਸ਼ ਵਿੱਚੋਂ ਵੀ ਇਨਸਾਨ ਬਹੁਤ ਕੁਝ ਸਿੱਖਦਾ ਰਹਿੰਦਾ ਹੈ। ਇਸ ਤਰ੍ਹਾਂ ਹੌਲੀ-ਹੌਲੀ ਮਨੁੱਖ ਆਪਣੇ ਲਈ ਆਪਣੇ ਰਾਹ ਦੀ ਚੋਣ ਕਰਦਾ ਹੈ। ਵਿੱਦਿਆ ਪੜ੍ਹਨੀ ਅੱਛੀ ਗੱਲ ਹੈ, ਭਵਿੱਖ ਦੀ ਰੂਪ ਰੇਖਾ ਉਲੀਕ ਕੇ ਕੰਮ ਕਰਨਾ ਹੋਰ ਵੀ ਚੰਗੀ ਗੱਲ ਹੈ। ਜਿੰਨੀ ਤਰ੍ਹਾਂ ਦੀ ਵਿੱਦਿਆ ਪੜ੍ਹੀ ਜਾ ਸਕੇ, ਉਤਨੀ ਹੀ ਲਾਹੇਵੰਦ ਹੈ। ਪਰ ਬਹੁਤ ਸਾਰੇ ਮਸਲੇ ਅਜਿਹੇ ਹੁੰਦੇ ਹਨ ਜਿਨ੍ਹਾਂ ਬਾਰੇ ਪਹਿਲਾਂ ਕੋਈ ਤਿਆਰੀ ਨਹੀਂ ਹੁੰਦੀ। ਅਚਨਚੇਤੀ ਵਾਪਰ ਗਏ ਹਾਲਾਤ ਨਾਲ ਠਰਮੇ ਅਤੇ ਦਲੇਰੀ ਨਾਲ ਤੁਰੰਤ ਫੈਸਲਾ ਕਰਨਾ ਪੈਂਦਾ ਹੈ। ਜੋ ਮਨੁੱਖ ਐਮਰਜੈਂਸੀ ਨਿਰਣਾ ਲੈਣ ਤੋਂ ਅਸਮਰੱਥ ਹੋਵੇ, ਉਹ ਜ਼ਿੰਦਗੀ ਦੀ ਦੌੜ ਵਿੱਚੋਂ ਫੇਲ੍ਹ ਹੋ ਜਾਂਦਾ ਹੈ। ਇਹ ਵੀ ਸੰਭਵ ਹੈ ਕਿ ਫੈਸਲੇ ਲੈਣ ਵਿੱਚ ਗਲਤੀ ਵੀ ਹੋ ਸਕਦੀ ਹੈ, ਪਰ ਇਹ ਵੀ ਸੱਚ ਹੈ ਕਿ ਹਰ ਕਾਮਯਾਬੀ ਦੇ ਪਿੱਛੇ ਜਿੱਥੇ ਮਿਹਨਤ ਹੈ, ਸਿਆਣਪ ਹੈ, ਨਾਲ ਹੀ ਖਤਰੇ ਉਠਾਉਣਾ ਵੀ ਕਾਮਯਾਬ ਹੋਣ ਲਈ ਜ਼ਰੂਰੀ ਹੈ। ਜਿਹੜਾ ਖਤਰੇ ਤੋਂ ਹੀ ਡਰਦਾ ਮਾਰਾ ਕੋਈ ਕੰਮ ਨਹੀਂ ਕਰੇਗਾ, ਤਾਂ ਫਿਰ ਉਹ ਕਾਮਯਾਬ ਇਨਸਾਨ ਕਿਵੇਂ ਬਣੇਗਾ? ਜਿਨ੍ਹਾਂ ਨੂੰ ਅਸੀਂ ਅੱਜ ਕਾਮਯਾਬ ਇਨਸਾਨ ਮੰਨ ਕੇ ਸਤਿਕਾਰ ਦਿੰਦੇ ਹਾਂ, ਉਹਨਾਂ ਦੇ ਜੀਵਨ ਨੂੰ ਪੜ੍ਹ ਕੇ ਪਤਾ ਲੱਗ ਸਕਦਾ ਹੈ ਕਿ ਉਹਨਾਂ ਖਤਰੇ ਵੀ ਬਹੁਤ ਉਠਾਏ ਸਨ, ਰਿਸਕ ਲਏ ਸਨ। ਹਰ ਕੋਈ ਮੁੰਡਿਆਂ ਵਾਂਗ ਦਲੇਰ ਦਾ ਹੋਰ ਕਈ ਮੁੰਡਿਆਂ ਵਾਂਗ ਦਲੇਰ, ਇਹ ਮੈਂ ਪਾਤਰ ਦਾ ਨਾਮ ਰੱਖਿਆ, ਦਲੇਰ ਵੀ ਆਪਣੀਆਂ ਭੇਡਾਂ ਬੱਕਰੀਆਂ ਲੈ ਕੇ ਜੰਗਲ ਵੱਲ ਆਇਆ ਕਰਦਾ ਸੀ। ਪਸ਼ੂ ਸਾਰਾ ਦਿਨ ਜੰਗਲ ਵਿੱਚ ਘਾਹ ਚਰਦੇ ਸਨ। ਪਸ਼ੂਆਂ ਦੇ ਚਰਵਾਹੇ ਮੁੰਡੇ ਆਪਸ ਵਿੱਚ ਖੇਲਦੇ, ਲੜਦੇ, ਝਗੜਦੇ, ਬੁਰਾ ਭਲਾ ਕਹਿੰਦੇ, ਰੁੱਸਦੇ, ਫਿਰ ਇੱਕ ਮਿੱਕ ਹੋ ਜਾਂਦੇ। ਜਿਸ ਥਾਂ ਇਹ ਲੜਕੇ ਪਸ਼ੂਆਂ ਨੂੰ ਰੋਜ਼ਾਨਾ ਲਿਆਉਂਦੇ ਸਨ, ਉੱਥੇ ਦਰਿਆ ਦੇ ਉੱਤੇ ਬਹੁਤ ਲੰਮਾ ਪੁਲ ਬਣਿਆ ਹੋਇਆ ਸੀ। ਇਸ ਪੁਲ ਬਣੇ ਨੂੰ ਕਾਫੀ ਸਮਾਂ ਹੋ ਗਿਆ ਸੀ। ਇਸ ਦੀ ਹਾਲਾਤ ਖਸਤਾ ਜਿਹੀ ਹੋ ਗਈ ਸੀ। ਫਿਰ ਵੀ ਅਜੇ ਸਰਕਾਰ ਵੱਲੋਂ ਪੁਲ ਦੀ ਮੁਰੰਮਤ ਦਾ ਪ੍ਰਬੰਧ ਨਹੀਂ ਹੋ ਰਿਹਾ ਸੀ। ਇਸ ਪੁਲ ਦੇ ਉੱਪਰੋਂ ਹਰ ਰੋਜ਼ ਅੱਧੇ ਅੱਧੇ ਘੰਟੇ ਮਗਰੋਂ ਰੇਲਾਂ ਦੀ ਆਵਾਜਾਈ ਲਗਾਤਾਰ ਬਣੀ ਹੋਈ ਸੀ। ਜੇ ਅਚਨਚੇਤੀ ਪੁਲ ਟੁੱਟ ਜਾਵੇ, ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ।
ਭੇਡਾਂ ਬੱਕਰੀਆਂ ਵਾਲੇ ਗਭਰੀਟ ਮੁੰਡੇ ਆਪਣੇ ਪਸ਼ੂਆਂ ਨੂੰ ਪਾਣੀ ਪਿਲਾਉਣ ਲਈ ਦਰਿਆ 'ਤੇ ਲੈ ਗਏ। ਖੁਦ ਰਲ ਮਿਲ ਕੇ ਦਰਿਆ ਵਿੱਚ ਤਾਰੀਆਂ ਲਾਉਣ ਲੱਗ ਪਏ। ਤਿੰਨ ਚਾਰ ਮੁੰਡੇ ਤੈਰਦੇ ਹੋਏ ਉਸ ਪੁਲ ਤੱਕ ਪਹੁੰਚ ਗਏ। ਦਲੇਰ ਦੀ ਨਿਗਾਹ ਪਈ ਤਾਂ ਉਹ ਘਬਰਾ ਗਿਆ। "ਵੀਰੇ, ਰੇਲ ਗੱਡੀ ਆਉਣ ਵਾਲੀ ਹੈ। ਇਸ ਪੁਲ ਦੀ ਇੱਕ ਬੁਰਜੀ ਡਿੱਗ ਚੁੱਕੀ ਹੈ। ਪਾਣੀ ਦਾ ਵਹਾਅ ਕਾਫ਼ੀ ਤੇਜ਼ੀ ਨਾਲ ਵਧ ਰਿਹਾ ਹੈ। ਜਿਹੜੀ ਗੱਡੀ ਹੁਣ ਲੰਘ ਕੇ ਗਈ ਹੈ, ਉਹ ਤਾਂ ਪਾਰ ਹੋ ਗਈ, ਪਰ ਪੁਲ ਵਿੱਚ ਦਰਾੜਾਂ ਪੈ ਗਈਆਂ। ਅਗਲੀ ਗੱਡੀ ਦੀ ਹੁਣ ਖ਼ੈਰ ਨਹੀਂ। ਇਹ ਕੀ? ਗੱਡੀ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਸੀਟੀ ਵੱਜੀ ਹੈ। ਭੇਡਾਂ ਬੱਕਰੀਆਂ ਦੂਰ ਹਟਾ ਲੈਣ ਦੀ ਚੇਤਾਵਨੀ ਦੇ ਰਹੀ ਹੈ। ਪਰ ਹਾਏ, ਅੱਜ 1000 ਬੰਦਿਆਂ ਨੇ ਇੱਥੇ ਮਰ ਜਾਣਾ ਹੈ, ਮਰ ਜਾਣਾ ਹੈ। ਦਲੇਰ ਨੇ ਪਰੇ ਰੱਖਿਆ ਆਪਣਾ ਲਾਲ ਰੰਗ ਦਾ ਕਮੀਜ਼ ਚੁੱਕਿਆ, ਸੋਟੀ ਲਈ ਤੇ ਹਵਾ ਵਾਂਗ ਉੱਧਰ ਨੂੰ ਦੌੜ ਪਿਆ ਜਿੱਧਰੋਂ ਗੱਡੀ ਆ ਰਹੀ ਸੀ। ਦੌੜਦਾ ਗਿਆ, ਦੌੜਦਾ ਗਿਆ, ਆਪਣੇ ਸੂਹੇ ਰੰਗ ਦਾ ਕਮੀਜ਼ ਸੋਟੀ ਉੱਤੇ ਟੰਗ ਲਿਆ। ਉਸ ਕਮੀਜ਼ ਨੂੰ ਝੰਡੀ ਬਣਾ ਲਿਆ। ਦਲੇਰ ਨੂੰ ਰੇਲ ਦੇ ਡਰਾਈਵਰ ਨੇ ਵੇਖਿਆ। ਸ਼ਰਾਰਤੀ ਮੁੰਡਾ ਸਮਝ ਕੇ ਮੁੰਡੇ ਨੂੰ ਪਰੇ ਹਟ ਜਾਣ ਲਈ ਸੀਟੀ ਮਾਰ ਕੇ ਚੇਤਾਵਨੀ ਦਿੱਤੀ। ਹਰ ਰੋਜ਼ ਹੀ ਮੁੰਡੇ ਸ਼ਰਾਰਤਾਂ ਕਰਦੇ ਰਹਿੰਦੇ ਸਨ। ਗੱਡੀ ਨੇੜੇ ਆਉਣ 'ਤੇ ਪਾਸੇ ਹਟ ਜਾਂਦੇ ਸਨ, ਪਰ ਅੱਜ ਇਸ ਮੁੰਡੇ ਨੂੰ ਕੀ ਹੋ ਗਿਆ ਹੈ? ਹੋਰ ਸੀਟੀ, ਹੋਰ ਸੀਟੀ ਮਾਰਦਾ ਗਿਆ ਡਰਾਈਵਰ। ਦਲੇਰ ਝੰਡੀ ਹਿਲਾਉਂਦਾ ਰੇਲ ਲਾਈਨ ਦੇ ਵਿਚਕਾਰ ਪੈਰ ਗੱਡ ਕੇ ਖਲੋ ਗਿਆ। ਗੱਡੀ ਆਪਣੀ ਸਪੀਡ 'ਤੇ ਆਈ। ਇਸ ਗਰੀਬ ਮੁੰਡੇ ਗਭਰੀਟ ਮੁੰਡੇ ਦੇ ਟੁਕੜੇ ਟੁਕੜੇ ਕਰਕੇ ਖਿਲਾਰ ਦਿੱਤੇ। ਕੁਝ ਕੁਚਲੇ ਗਏ। ਡਰਾਈਵਰ ਨੇ ਗੱਡੀ ਨੂੰ ਬ੍ਰੇਕ ਲਾਈ। ਚੱਕਿਆਂ ਵਿੱਚੋਂ ਚੰਗਿਆੜੇ ਨਿਕਲੇ, ਚੀਕਾਂ ਸੁਣਾਈ ਦਿੱਤੀਆਂ, ਅੰਦਰ ਹਲਚਲ ਮਚੀ। ਗੱਡੀ ਪੁਲ ਤੋਂ 10-15 ਗਜ਼ ਪਹਿਲਾਂ ਹੀ ਰੁਕ ਗਈ। ਕਈਆਂ ਨੇ ਕਟੀ ਹੋਈ ਮੁੰਡੇ ਦੀ ਲਾਸ਼ ਵੇਖੀ। ਬਹੁਤ ਦੁੱਖ ਹੋਇਆ ਸਾਰਿਆਂ ਨੂੰ। ਪਤਾ ਨਹੀਂ ਕਿਉਂ ਜਾਣ ਬੁੱਝ ਕੇ ਇਹ ਮੁੰਡਾ ਅੱਗੇ ਆ ਗਿਆ। ਕਿਉਂ ਜਿਉਣ ਤੋਂ ਇਸ ਦਾ ਜੀਅ ਉਤਰ ਗਿਆ। ਰੇਲ ਦੇ ਡਰਾਈਵਰ ਨੇ ਅੱਗੇ ਵਧ ਕੇ ਵੇਖਿਆ। ਟੁੱਟਿਆ ਪੁਲ ਵੇਖ ਕੇ ਰੇਲ ਦੇ ਡਰਾਈਵਰ ਦੇ ਹਵਾਸ਼ ਉੱਡ ਗਏ। ਜੇ ਕਿਤੇ ਰੇਲ 20-30 ਗਜ਼ ਹੋਰ ਅੱਗੇ ਲੰਘ ਜਾਂਦੀ, ਜੇ ਕਿਤੇ ਇੱਕ ਮਿੰਟ ਹੋਰ ਝੰਡੀ ਨਾ ਦਿਸਦੀ, ਫਿਰ ਸਾਰੇ ਮੁਸਾਫਰਾਂ ਸਮੇਤ ਗੱਡੀ ਨੇ ਦਰਿਆ ਦੇ ਰੇਤ ਵਿੱਚ ਗਰਕ ਹੋ ਜਾਣਾ ਸੀ। ਅਣਮਿਣਵੇਂ ਪਾਣੀ ਵਿੱਚ ਸਾਰਿਆਂ ਨੇ ਡੁੱਬ ਜਾਣਾ ਸੀ। ਸ਼ਾਇਦ ਹੀ ਕੋਈ ਬਚ ਸਕਦਾ। ਬਹੁਤ ਭਿਆਨਕ ਹਾਦਸਾ ਹੋ ਜਾਣਾ ਸੀ। ਅੱਗੇ ਪੁਲ ਨੂੰ ਵੇਖਣ ਵਾਲੇ ਸਾਰੇ ਮੁਸਾਫਰ ਸਦਮੇ ਵਿੱਚ ਸਨ। ਰੱਬ ਦਾ ਸ਼ੁਕਰ ਕਰ ਰਹੇ ਸਨ ਕਿ ਜਾਨ ਬਚ ਗਈ। ਡਰਾਈਵਰ ਦਾ ਧੰਨਵਾਦ ਕਰ ਰਹੇ ਸਨ ਜਿਸ ਨੇ ਐਮਰਜੈਂਸੀ ਬ੍ਰੇਕ ਲਾ ਕੇ ਗੱਡੀ ਰੋਕ ਲਈ।
ਇੰਨੇ ਵਿੱਚ ਗੱਡੀ ਕੋਲ ਭੇਡਾਂ ਬੱਕਰੀਆਂ ਚਾਰਨ ਵਾਲੇ ਹੋਰ ਮੁੰਡੇ ਵੀ ਆ ਗਏ। ਗੱਡੀ ਦੇ ਗਾਰਡ ਨੇ ਮੁੰਡਿਆਂ ਨੂੰ ਪੁੱਛਿਆ ਕਿ ਜਿਹੜਾ ਮੁੰਡਾ ਗੱਡੀ ਹੇਠਾਂ ਆ ਕੇ ਮਰਿਆ ਹੈ, ਉਹ ਤੁਹਾਡਾ ਸਾਥੀ ਸੀ? ਇੱਕ ਮੁੰਡੇ ਨੇ ਅੱਗੇ ਵਧ ਕੇ ਦੱਸਿਆ, ਜੀ ਅਸੀਂ ਬਹੁਤ ਰੋਕਿਆ, ਉਹ ਨਾ ਰੁਕਿਆ। ਜਦੋਂ ਤੋਂ ਦਲੇਰ ਨੇ ਆਹ ਪੁਲ ਟੁੱਟਿਆ ਵੇਖਿਆ ਸੀ ਨਾ, ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ, ਗੱਡੀ ਆਉਣ ਵਾਲੀ ਹੈ, ਹਜ਼ਾਰਾਂ ਬੰਦੇ ਸਵਾਰ ਨੇ, ਸਾਰੇ ਦਰਿਆ ਵਿੱਚ ਮਾਰੇ ਜਾਣਗੇ, ਚਲੋ ਆਪਾਂ ਗੱਡੀ ਰੋਕੀਏ, ਚਲੋ ਆਪਾਂ ਗੱਡੀ ਰੋਕੀਏ। ਅਸੀਂ ਉਸ ਨੂੰ, ਦਲੇਰ ਨੂੰ ਰੋਕਦੇ ਰਹੇ, ਪਰ ਉਹ ਨਾ ਰੁਕਿਆ। ਆਪਣਾ ਲਾਲ ਰੰਗ ਦਾ ਕਮੀਜ਼ ਸੋਟੀ 'ਤੇ ਟੰਗ ਕੇ ਲੀਹ ਵੱਲ ਨੂੰ ਦੌੜ ਪਿਆ, ਉਸ ਪਾਸੇ ਨੂੰ ਜਿੱਧਰੋਂ ਗੱਡੀ ਆ ਰਹੀ ਸੀ, ਤੇ ਵਿਚਾਰਾ ਮਾਰਿਆ ਗਿਆ। ਕਿੰਨਾ ਚੰਗਾ ਮੁੰਡਾ ਸੀ। ਫਿਰ ਸਾਰਿਆਂ ਨੂੰ ਅਸਲ ਗੱਲ ਦੀ ਸਮਝ ਆਈ ਕਿ ਇਸ ਨੌਜਵਾਨ ਨੇ ਸਾਰਿਆਂ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਸ ਕੁਰਬਾਨੀ ਤੋਂ ਬਗੈਰ ਡਰਾਈਵਰ ਨੇ ਗੱਡੀ ਰੋਕਣੀ ਨਹੀਂ ਸੀ। ਉਸ ਗੁੰਮਨਾਮ ਜਿਹੇ ਨੌਜਵਾਨ ਨੂੰ ਸਾਰੇ ਦੇਸ਼ ਵਾਸੀਆਂ ਨੇ ਸਲਾਮ ਕੀਤਾ। ਵੱਡੇ ਸ਼ਹਿਰ ਦੇ ਮੁੱਖ ਚੌਂਕ ਵਿੱਚ ਉਸ ਦਾ ਬੁੱਤ ਬਣਾ ਕੇ ਸਥਾਪਿਤ ਕੀਤਾ ਗਿਆ। ਉਸ ਦੇ ਪਿਤਾ ਨੂੰ ਦੇਸ਼ ਦਾ ਸਰਬ ਉੱਚ ਸਨਮਾਨ ਦੇ ਕੇ ਨਿਵਾਜਿਆ ਗਿਆ। ਉਸ ਦੀ ਬਹਾਦਰੀ ਦੀਆਂ ਘਰ ਘਰ ਗੱਲਾਂ ਹੋਈਆਂ। 17 ਕੁ ਸਾਲ ਜਿਉਂ ਕੇ ਇੱਕ ਅਨਪੜ੍ਹ ਜਿਹਾ ਅੱਲ੍ਹੜ ਮੁੰਡਾ ਸਦੀਆਂ ਤੱਕ ਆਪਣਾ ਨਾਮ ਅਮਰ ਕਰ ਗਿਆ। ਥੋੜ੍ਹਾ ਸਮਾਂ ਜਿਉਂ ਕੇ ਲੋਕ ਮਨਾਂ 'ਤੇ ਆਪਣਾ ਨਾਮ ਲਿਖ ਗਿਆ। ਸਦਾ ਵਾਸਤੇ ਲੋਕਾਂ ਦਾ ਪ੍ਰੇਰਨਾ ਸਰੋਤ ਬਣ ਗਿਆ। ਗੁਰਬਾਣੀ ਦੀ ਇੱਕ ਪੰਕਤੀ ਹੈ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾਂ ਹਰ ਕੈ ਦੁਆਰ, ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੇ ਬਾਰ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਿਆ ਜਾਨੋ ਕਿਛ ਹਰ ਕੀਆ, ਭਇਓ ਕਬੀਰ ਕਬੀਰ।
ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।